ਰੋਟੀ ਖਾਂਦੇ ਰੋਟੀ ਹੋ ਜੋ, ਪਾਣੀ ਪੀਂਦੇ ਪਾਣੀ। ਰੋਟੀ ਖਾਂਦੇ ਰੋਟੀ ਹੋ ਜੋ, ਪਾਣੀ ਪੀਂਦੇ ਪਾਣੀ। ਤੌਕ ਸਹਿਜ ਹੀ ਸਹਿਜ ਸਮਾਧੀ, ਬਾਕੀ ਖਤਮ ਕਹਾਣੀ। ਰੋਟੀ ਖਾਂਦੇ ਰੋਟੀ ਹੋ ਜੋ, ਪਾਣੀ ਪੀਂਦੇ ਪਾਣੀ। ਛਣ ਛਣ ਦਾ ਗਰ ਜੀਵਨ ਜੀਏ, ਵਰਤਮਾਨ ਫਿਰ ਬਣਦਾ। ਛਣ ਛਣ ਦਾ ਗਰ ਜੀਵਨ ਜੀਏ, ਵਰਤਮਾਨ ਫਿਰ ਬਣਦਾ। ਵਰਤਮਾਨ ਦੇ ਵਿੱਚ ਛਾਨਣੇ, ਬੰਦਾ ਰਹਿੰਦਾ ਛਣਦਾ। ਵਰਤਮਾਨ ਦੇ ਵਿੱਚ ਛਾਨਣੇ, ਬੰਦਾ ਰਹਿੰਦਾ ਛਣਦਾ। ਤਨ ਹੁਜਰਾ ਫਿਰ ਪਾਕ ਹੋ ਜਾਂਦਾ। ਤਨ ਹੁਜਰਾ ਫਿਰ ਪਾਕ ਹੋ ਜਾਂਦਾ, ਗਰ ਗੰਦਗੀ ਜਾਵੇ ਛਾਣੀ। ਰੋਟੀ ਖਾਂਦੇ ਰੋਟੀ ਹੋ ਜੋ, ਪਾਣੀ ਪੀਂਦੇ ਪਾਣੀ। ਤੌਕ ਸਹਿਜ ਹੀ ਸਹਿਜ ਸਮਾਧੀ, ਬਾਕੀ ਖਤਮ ਕਹਾਣੀ। ਰੋਟੀ ਖਾਂਦੇ ਰੋਟੀ ਹੋ ਜੋ, ਪਾਣੀ ਪੀਂਦੇ ਪਾਣੀ, ਪਾਣੀ ਪੀਂਦੇ ਪਾਣੀ, ਪਾਣੀ ਪੀਂਦੇ ਪਾਣੀ।